ਨਾ ਲਿਆ ਹੁਣ ਲਿਮਕਾ।
ਚੱਲ ਰਹਿਣ ਦੋ ਭੈਣ ਜੀ, ਛੱਡੋ।
ਲੈ ਦੱਸ ਕਾਤੇ?
ਲੈ ਏਦਾਂ ਕਿੱਦਾਂ ਰਹਿਣ ਦੋ, ਆ ਗਈ ਕਿ ਆ ਦੇਖੋ, ਮੈਂ ਨਾਲ ਹੀ ਲੈ ਆਈ, ਮੈਂ ਕਿਹਾ ਇੱਥੇ ਆ ਕੇ ਪਾ ਦਿੰਨੀ ਆ, ਭੈਣ ਜੀ ਨੇ ਜਲਦੀ ਜਾਣਾ ਹੋਣਾ।
ਨਾ ਆਹ ਕੀ ਕੱਪ ਗਲਾਸ ਨਹੀਂ ਹੈਗੇ ਘਰ 'ਚ?
ਮੰਮੀ, ਸਾਰੇ ਭਾਂਡੇ ਜੂਠੇ ਸੀਗੇ ਤੇ ਮੈਂ ਕਿਹਾ ਚੱਲ ਇਹਨਾਂ 'ਚ ਪਾ ਦਿੰਨੀ ਆ।
ਭੈਣ ਜੀ, ਜੂਠੇ ਜਾਠੇ ਕੋਈ ਨਹੀਂ ਆ, ਛੋਟੇ ਛੋਟੇ ਕੱਪ ਚੱਕ ਲਿਆਈ ਆ। ਭੋਰਾ ਭੋਰਾ ਆਊਗੀ, ਸਿਆਣੀ ਆ ਆਪਣੇ ਘਰ ਨੂੰ, ਬਾਹਲੀ ਸਿਆਣੀ ਆ ਤੁਹਾਡੀ ਨੂੰਹ ਤਾਂ।
ਆਂਟੀ ਪੀ ਲਓ, ਬਾਹਰ ਗਰਮੀ ਬਹੁਤ ਸੀ, ਚੱਕਰ ਚੁੱਕਰ ਆ ਕੇ ਡਿੱਗ ਜਾਓਗੇ। ਆ ਲੈ ਲਓ, ਆ ਆਪਣੇ ਮੁੰਡੇ ਨੂੰ ਵੀ ਦਿਓ, ਆ ਫੜੋ ਫੜੋ,
ਲੋਕੀ ਤਾਂ ਚਾਹ ਕੌਫੀ ਪੀਂਦੇ ਆ ਅੱਜ ਆ, ਪਹਿਲਾਂ ਹੀ ਰਿਵਾਜ। ਆ ਲੈ ਫੜ ਲੈ ਮੁੰਡਿਆ ਤੂੰ ਵੀ।
ਆ ਫੜੋ ਫੜੋ।
ਕੱਪ ਦੇ ਵਿੱਚ ਕੋਲਡ ਡਰਿੰਕ।
ਹਾਂ,
ਮਾੜੇ ਹੀ ਹਾਲ ਅੱਜ ਕੱਲ ਦੇ ਨੂੰਹਾਂ ਦੇ ਤਾਂ। ਲੈ ਲਓ, ਆਪ ਦੋ ਦੋ ਕੱਪ ਲੈ ਕੇ ਬੈਠੀ ਆ। ਲਗ
ਪੂਰਾ ਵੀ ਤਾਂ ਕਰਨਾ ਫਿਰ ਗਲਾਸ ਇਹਨੇ ਆਪਦਾ।
ਹਾਂ, ਇਹਨੂੰ ਗਰਮੀ ਮੈਂ ਕਹਿੰਦੀ ਵੱਧ ਲੱਗਦੀ ਆ, ਬਾਹਰ ਤਾਂ ਮੈਂ ਜਾਣਾ, ਇਹਨੂੰ ਘਰ ਬੈਠੀ ਗਰਮੀ ਲੱਗੀ ਜਾਂਦੀ ਆ।
ਉਹ ਸਰਦਾਰ ਜੀ ਨੇ ਆਉਣਾ, ਉਹਨਾਂ ਦਾ ਕੱਪ ਫੜ ਕੇ ਰੱਖਿਆ ਸੀਗਾ, ਮੈਂ ਕਿਹਾ ਮਾਤਾ ਫੇਰ ਦੁਬਾਰਾ ਨਾ ਕੱਪ ਚ ਪਾ ਦੇਵੇ।
ਨਾ ਅਸੀਂ ਕਿਹੜਾ ਚੱਕਦੇ ਸੀ, ਪਿਆ ਰਹਿਣ ਦਿੰਦੀ।
ਨਾ ਉਹਦੇ ਚੋਂ ਗੈਸ ਨਹੀਂ ਨਿਕਲ ਜੂਗੀ ਫਿਰ?
ਗੈਸ ਤਾਂ ਤੁਹਾਡੀ ਨਿਕਲੀ ਹੈ, ਦੋ ਕੱਪ ਵੇਖ ਕੇ ਵੀ ਮੈਂ ਪੀਣ ਲੱਗੀ ਆ। ਹਾਂ।
ਆ ਦੇਖ ਲਾ ਕਿਵੇਂ ਲੁਤਰੋ ਚੱਲਦੀ ਐ ਇਹਦੀ।